ਜੋ ਅੱਜ ਆਪਾਂ ਮੈਟਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਮੈਟਰ ਹੈ ਅੱਜ ਆਪਣਾ ਧਰਮ ਤੇ ਸਾਇੰਸ। ਬੇਸ਼ੱਕ ਆਪਾਂ ਅੱਜ ਸਾਰੇ ਹੀ ਪੜ੍ਹੇ ਲਿਖੇ ਹਾਂ, ਆਪਣਾ ਸਾਰਾ ਵਰਗ ਪੂਰਾ ਪੜ੍ਹਿਆ ਲਿਖਿਆ ਹੈ, ਆਪਾਂ ਐਜੂਕੇਟਡ ਬੰਦੇ ਹਾਂ ਅੱਜ ਕੱਲ੍ਹ ਸਾਰੇ, ਤੇ ਮੈਂ ਕਹਿ ਕਿ ਇੱਕੀਵੀਂ ਸਦੀ ਦੇ ਅਸੀਂ ਵਸਨੀਕ ਹਾਂ, ਜਿਹਨੂੰ ਆਪਾਂ ਕਹਿ ਦਿੰਦੇ ਕਿ ਸਾਇੰਸ ਦਾ ਯੁੱਗ ਹੈ। ਕੋਈ ਵੀ ਘਟਨਾ ਘਟਦੀ ਤੇ ਹਰ ਇੱਕ ਪੜ੍ਹਿਆ ਲਿਖਿਆ ਮਨੁੱਖ ਉਹਦੇ ਪਿੱਛੇ ਕੋਈ ਕਾਰਨ ਲੱਭਦਾ, ਉਹ ਕਿਉਂ ਹੋਇਆ, ਕਿਵੇਂ ਹੋਇਆ, ਕਦੋਂ ਹੋਇਆ। ਔਰ ਕਈ ਬਹੁਤੇ ਪੜ੍ਹੇ ਲਿਖੇ ਬੰਦੇ ਇਹ ਵੀ ਗੱਲ ਕਹਿੰਦੇ ਕਿ ਧਰਮ ਦਾ ਤੇ ਸਾਇੰਸ ਦਾ ਕੋਈ ਮੇਲ ਨਹੀਂ ਹੈ, ਇਹਨਾਂ ਦਾ ਆਪਸ ਵਿੱਚ ਕੋਈ ਸੁਮੇਲ ਨਹੀਂ ਹੈ। ਕਈ ਬੰਦੇ ਇਸ ਤਰ੍ਹਾਂ ਕਹਿੰਦੇ ਕਿ ਧਰਮ ਸਿਰਫ ਅੰਧ ਵਿਸ਼ਵਾਸ ਹੈ, ਪਰ ਨਹੀਂ, ਇਦਾਂ ਦੀ ਗੱਲ ਨਹੀਂ ਹੈ। ਧਰਮ ਸਿਰਫ ਅੰਧ ਵਿਸ਼ਵਾਸ ਨਹੀਂ ਹੈ। ਹਾਂ, ਕਈ ਧਰਮੀ ਪੁਰਸ਼ ਇਹ ਗੱਲ ਕਹਿੰਦੇ ਹਨ ਕਿ ਧਰਮ ਦੇ ਉੱਪਰ ਕੋਈ ਸਵਾਲ ਕਰਨਾ, ਕੁਐਸਚਨ ਕਰਨਾ ਉਹ ਮਹਾਪਾਪ ਹੈ। ਕੋਈ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ, ਉਹਨੂੰ ਅੱਖਾਂ ਬੰਦ ਕਰਕੇ ਮੰਨ ਲੈਣਾ ਇਹ ਸਹੀ ਹੈ, ਪਰ ਨਹੀਂ, ਗੁਰਬਾਣੀ ਇਹਨਾਂ ਦੋਨਾਂ ਗੱਲਾਂ ਨਾਲ ਸਹਿਮਤ ਨਹੀਂ ਹੈ। ਨਾ ਤਾਂ ਗੁਰਬਾਣੀ ਅੰਧ ਵਿਸ਼ਵਾਸ ਦੇ ਨਾਲ ਸਹਿਮਤ ਹੈ, ਨਾ ਹੀ ਗੁਰਬਾਣੀ ਇਹ ਤੁਹਾਨੂੰ ਕਹਿ ਰਹੀ ਹੈ ਕਿ ਤੁਸੀਂ ਸਵਾਲ ਨਹੀਂ ਕਰਨਾ, ਬਲਕਿ ਗੁਰਬਾਣੀ ਤਾਂ ਸਾਨੂੰ ਸਵਾਲ ਕਰਨਾ ਸਿਖਾਉਂਦੀ ਹੈ। ਗੁਰਬਾਣੀ ਦੇ ਵਿੱਚ ਗੁਰੂ ਨੇ ਸਾਡੇ ਲਈ ਇੰਨਾ ਗਿਆਨ ਦਿੱਤਾ, ਜਦੋਂ ਬੰਦਾ ਉਸ ਗਿਆਨ ਦੀ ਖੋਜ ਕਰਦਾ ਤਾਂ ਆਟੋਮੈਟਿਕ ਉਹਦੇ ਦਿਮਾਗ ਦੇ ਵਿੱਚ, ਉਹਦੀ ਸੁਰਤ ਦੇ ਵਿੱਚ ਇੱਕ ਸਵਾਲ ਪੈਦਾ ਹੁੰਦਾ ਹੈ ਤੇ ਉਹ ਸਵਾਲ ਕਰਦਾ ਹੈ। ਜਦੋਂ ਧਰਮ ਤੇ ਆਪਾਂ ਸਾਇੰਸ ਦੀ ਗੱਲ ਕਰਦੇ, ਇਹਨਾਂ ਦਾ ਦੋਨਾਂ ਦਾ ਆਪਸੀ ਮੇਲ ਅਤੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੋਨਾਂ ਦਾ ਹੋਣਾ ਅਤੀ ਹੀ ਜ਼ਰੂਰੀ ਹੈ। ਧਰਮ ਦੇ ਵਿੱਚ ਵੀ ਖੋਜ ਦੀ ਜ਼ਰੂਰ ਹੈ ਜ਼ਰੂਰਤ ਹੈ ਤੇ ਸਾਇੰਸ ਦੇ ਵਿੱਚ ਵੀ ਖੋਜ ਦੀ ਜ਼ਰੂਰਤ ਹੈ। ਗੁਰਬਾਣੀ ਦੇ ਵਿੱਚ ਪਾਤਸ਼ਾਹ ਜੀ ਨੇ ਇਸ ਇਸ ਤੋਂ ਇਸ ਤਰ੍ਹਾਂ ਲਿਖਿਆ ਹੈ, ਖੋਜੀ ਉਪਜੇ ਬਾਦੀ ਬਿਨਸੇ ਹਉ ਬਲ ਬਲ ਗੁਰ ਕਰਤਾਰਾ। ਪਾਤਸ਼ਾਹ ਜੀ ਕਹਿੰਦੇ ਖੋਜ ਦੇ ਨਾਲ ਹੀ ਸਾਡੇ ਜੀਵਨ ਦੇ ਵਿੱਚ ਤਰੱਕੀ ਹੈ, ਖੋਜ ਦੇ ਨਾਲ ਹੀ ਬੰਦੇ ਦਾ ਜੀਵਨ ਸੁਖੀ ਹੈ ਤੇ ਖੋਜ ਦੇ ਨਾਲ ਹੀ ਉਹਦੇ ਜੀਵਨ ਦੇ ਵਿੱਚ ਖੁਸ਼ਹਾਲੀ ਹੈ। ਇਹੀ ਸਾਇੰਸ ਹੈ। ਸਾਇੰਸ ਕੀ ਹੈ ਤੇ ਧਰਮ ਕੀ ਹੈ? ਜਿੰਨਾ ਕੁਛ ਗੁਰੂ ਮਹਾਰਾਜ ਨੇ, ਪਾਤਸ਼ਾਹ ਨੇ ਇਹ ਜੋ ਸ਼ਕਤੀ ਹੈ, ਜਿਹਨੂੰ ਮੈਂ ਆਪਣੇ ਸਿੱਖ ਧਰਮ ਦੇ ਸੰਬੰਧਿਤ ਗੁਰੂ ਮਹਾਰਾਜ ਕਹਿ ਦਿੰਦਾ ਜਾਂ ਅਕਾਲ ਪੁਰਖ ਕਹਿ ਦਿੰਦੇ, ਇਹ ਇੱਕ ਉਹ ਸ਼ਕਤੀ ਦਾ ਨਾਂ, ਉਹਨੂੰ ਕੋਈ ਵੀ ਮਨੁੱਖ ਕਿਸੇ ਹੋਰ ਨਾਮ ਦੇ ਨਾਲ ਵੀ ਪਹਿਚਾਨ ਸਕਦਾ, ਕੋਈ ਵੱਡੀ ਗੱਲ ਨਹੀਂ। ਉਹ ਇੱਕ ਸ਼ਕਤੀ ਵਾਪਰ ਰਹੀ ਹੈ ਇਸ ਦੁਨੀਆ ਦੇ ਵਿੱਚ ਜਿਹਨੇ ਸਾਰਾ ਕੁਝ ਬਣਾਇਆ ਹੋਇਆ, ਇਹ ਭੌਤਿਕ ਪਦਾਰਥ ਜਿਹਨੇ ਬਣਾਏ ਹੋਏ ਆ। ਉਹ ਬਣੇ ਹੋਏ ਭੌਤਿਕ ਪਦਾਰਥਾਂ ਦੇ ਉੱਪਰ ਸਾਇੰਸ ਕੰਮ ਕਰ ਰਹੀ ਹੈ। ਉਹ ਬਹੁਤ ਸੂਖਮ ਕਣਾਂ ਦੇ ਨਾਲ ਜਿਹਦੇ ਪਦਾਰਥ ਬਣੇ ਹੋਏ ਆ ਭੌਤਿਕ, ਉਹਨਾਂ ਭੌਤਿਕ ਪਦਾਰਥ ਸਾਇੰਸ ਉਹਨਾਂ ਤੇ ਖੋਜ ਕਰਕੇ ਉਹਨਾਂ ਦੀ ਸ਼ਕਤੀ ਨੂੰ, ਉਹਨਾਂ ਉਹ ਸੁੱਖ ਸਹੂਲਤਾਂ ਮਨੁੱਖ ਦੇ ਜੀਵਨ ਦੇ ਵਿੱਚ ਪ੍ਰਦਾਨ ਕਰਕੇ, ਉਹ ਸੁੱਖ ਸਹੂਲਤਾਂ ਨੂੰ, ਉਹਨਾਂ ਦੀ ਸ਼ਕਤੀ ਨੂੰ ਮਨੁੱਖ ਦੇ ਅੱਗੇ ਪੈਦਾ ਕਰਕੇ, ਉਹ ਸ਼ਕਤੀ ਦੀਆਂ ਜਿਹੜੀ ਉਹ ਅਕਾਲ ਪੁਰਖ ਆ ਉਹਦੀ ਸ਼ਕਤੀ ਦਾ ਪ੍ਰਗਟਾਵਾ ਕਰ ਰਹੀ ਹੈ, ਸਾਇੰਸ ਕਰ ਰਹੀ ਹੈ, ਇਸ ਚੀਜ਼ਾਂ ਨੂੰ ਦਿਖਾ ਰਹੀ ਹੈ ਅੱਗੇ ਪ੍ਰਗਟ ਕਰਕੇ। ਗਿਆਨ ਦੇ ਨਾਲ ਹੀ ਵਿਗਿਆਨ ਹੈ।
ਕਿਉਂਕਿ ਗਿਆਨ ਦੇ ਵਿੱਚ ਗੁਰੂ ਮਹਾਰਾਜ ਨੇ ਬਾਣੀ 'ਚ ਲਿਖਿਆ ਸਾਰਾ ਕੁਝ ਪਹਿਲਾਂ ਹੀ ਪਸਾਰਾ ਕਰ ਚੁੱਕਿਆ ਹੈ। ਜਿੰਨਾ ਕੁਝ ਵੀ ਇਹ, ਜਿੰਨੀ ਵੀ ਤੁਸੀਂ ਵੱਡੀ ਸ੍ਰਿਸ਼ਟੀ ਦੇਖਦੇ ਹੋ, ਰਚਨਾ ਰਚੀ ਹੋਈ ਹੈ, ਜਿੰਨੀ ਵੀ ਇਹ ਕੁਦਰਤ ਹੈ ਉਸ ਕਾਦਰ ਦੀ ਬਣਾਈ ਹੋਈ ਹੈ, ਇਹ ਸਾਰੀ ਇੱਕ ਹੁਕਮ ਦੇ ਵਿੱਚ ਅਕਾਲ ਪੁਰਖ ਨੇ ਬਣਾਈ ਹੋਈ। ਅਸੀਂ ਉਹਨੂੰ ਅਕਾਲ ਪੁਰਖ ਕਹਿ ਰਹੇ ਹਾਂ, ਸਾਇੰਸ ਉਹਨੂੰ ਆਪਣੀ ਭਾਸ਼ਾ 'ਚ ਸੱਤਿਆ ਵੀ ਕਹਿ ਦਿੰਦੀ ਹੈ। ਉਹ ਸੱਤਿਆ ਇੱਕ ਵਿਆਪਕ ਰਹੀ ਹੈ, ਉਹ ਇੱਕ ਸ਼ਕਤੀ ਵਿਆਪਕ ਰਹੀ ਹੈ, ਉਹ ਸਰਬ ਵਿਆਪਕ ਹੈ, ਉਹ ਹਰ ਇੱਕ ਕਣ ਕਣ ਦੇ ਵਿੱਚ ਮੌਜੂਦ ਹੈ, ਉਹ ਹਰ ਇੱਕ ਜਗ੍ਹਾ ਤੇ ਹੈ। ਸਾਇੰਸ ਉਹਨੂੰ ਸੱਤਿਆ ਕਹਿ ਦਿੰਦੀ ਹੈ, ਵਿਆਪਕ ਮੂਲ ਸੱਤਿਆ ਹੈ ਸਾਇੰਸ ਦੀ ਭਾਸ਼ਾ ਦੇ ਵਿੱਚ ਆਪਾਂ ਜਦੋਂ ਕਹੀਏ। ਉਹ ਇੱਕ ਸ਼ਕਤੀ ਹੈ, ਉਹ ਹਰ ਇੱਕ ਦੇ ਵਿੱਚ ਮੌਜੂਦ ਹੈ ਤੇ ਸਾਇੰਸ ਉਸ ਸ਼ਕਤੀ ਦੇ ਅਧੀਨ ਬਣਾਏ ਹੋਏ ਪਦਾਰਥਾਂ ਤੇ ਖੋਜ ਕਰਕੇ ਸਾਨੂੰ ਦੱਸਦੀ ਹੈ। ਇਸੇ ਕਰਕੇ ਪਹਿਲਾਂ ਗਿਆਨ ਹੈ, ਫਿਰ ਵਿਗਿਆਨ ਹੈ। ਜਦੋਂ ਆਪਾਂ ਗੱਲ ਕਰੀਏ ਗਿਆਨ ਤੇ ਵਿਗਿਆਨ ਦੀ ਨਾ, ਅਦਰਵਾਈਜ਼ ਗਿਆਨ ਨਹੀਂ ਹੈ ਤਾਂ ਜੇ ਉਹ ਗਿਆਨ ਨਾ ਹੁੰਦਾ, ਜੇ ਉਹ ਪ੍ਰਮਾਤਮਾ ਨੇ ਸਾਰਾ ਕੁਝ ਨਾ ਬਣਾਇਆ ਹੁੰਦਾ, ਤਾਂ ਕਰਕੇ ਮੈਂ ਕਹਿੰਦਾ ਅਦਰਵਾਈਜ਼ ਨੋ ਨਥਿੰਗ, ਫਿਰ ਕੁਝ ਵੀ ਨਹੀਂ ਹੋਣਾ ਸੀ। ਕਿਉਂਕਿ ਜਦੋਂ ਆਪਾਂ ਸਾਇੰਸ ਨੂੰ ਪੜ੍ਹਦੇ ਹਾਂ ਵੀ ਇਹ ਬ੍ਰਹਿਮੰਡ ਕਿਵੇਂ ਬਣਿਆ, ਇਹ ਦੁਨੀਆ ਕਿਵੇਂ ਬਣੀ, ਸਾਇੰਸ ਆਪਣੀ ਭਾਸ਼ਾ 'ਚ ਕਹਿੰਦੀ ਕਿ ਬਿਗ ਬੈਂਗ ਹੋਇਆ, ਬਹੁਤ ਵੱਡਾ ਧਮਾਕਾ, ਵਿਸਫੋਟ, ਐਕਸਪਲੋਜਨ ਹੋਇਆ, ਬਹੁਤ ਵੱਡੀ ਆਵਾਜ਼ ਹੋਈ ਹੈ, ਜਿਹਦੇ ਨਾਲ ਸਾਰੇ ਮਹਿ ਇਹ ਦੀਪ, ਖੰਡ, ਮੰਡਲ, ਬ੍ਰਹਿਮੰਡ, ਦਰਿਆ, ਸਾਰਾ ਕੁਝ ਹੋਂਦ ਦੇ ਵਿੱਚ ਆਉਂਦਾ ਹੈ। ਤੇ ਬਿਲਕੁਲ ਸਹੀ ਗੱਲ ਆ, ਗੁਰਬਾਣੀ ਨੇ ਵੀ ਸਾਨੂੰ ਇਸੇ ਤਰ੍ਹਾਂ ਕਿਹਾ। ਬਾਣੀ 'ਚ ਕਿਹਾ, ਪਾਤਸ਼ਾਹ ਜੀ ਕਹਿੰਦਾ, ਕੀਤਾ ਪਸਾਉ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਗੁਰੂ ਪਾਤਸ਼ਾਹ ਜੀ ਕੀਤਾ ਪਸਾਓ, ਪਸਾਓ ਦਾ ਮਤਲਬ ਪਸਾਰਾ, ਉਹਨੇ ਸਾਰਾ ਕੁਝ ਆਪਣੇ ਹੁਕਮ ਦੇ ਵਿੱਚ ਉਸ ਸ਼ਕਤੀ ਨੇ ਇੱਕ ਵਾਰ ਹੀ ਸਾਰਾ ਕੁਝ ਪਸਾਰਾ ਕਰ ਦਿੱਤਾ। ਕੀਤਾ ਕਵਾਓ, ਕਵਾਓ ਦਾ ਮਤਲਬ ਜਿਹਨੂੰ ਸਾਇੰਸ ਕਹਿ ਰਹੀ ਹੈ ਬਿਗ ਬੈਂਗ, ਉਹ ਆਵਾਜ਼, ਉਹ ਧਮਾਕਾ, ਉਹ ਵਿਸਫੋਟ, ਉਹੀ ਉਹੀ ਇਹ ਆਵਾਜ਼ ਆ ਜਿਹਨੂੰ ਬਚਨ ਹੁਕਮ ਕਿਹਾ ਜਾਂਦਾ ਬਾਣੀ ਦੇ ਵਿੱਚ। ਕੀਤਾ ਪਸਾਓ ਇੱਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਲੱਖ ਦਰਿਆਓ ਦਾ ਮਤਲਬ ਇਹ ਨਹੀਂ ਕਿ ਪਾਣੀ ਵਾਲੇ ਦਰਿਆ ਹੋਏ, ਨਹੀਂ ਨਹੀਂ, ਦਰਿਆ ਦਾ ਮਤਲਬ ਕਈ ਜੀਵਨਾਂ ਦੇ ਦਰਿਆ, ਕਈ ਖੰਡਾਂ ਦੇ, ਬ੍ਰਹਮੰਡਾਂ ਦੇ ਦਰਿਆ, ਪਤਾਲਾਂ ਦੇ ਦਰਿਆ, ਅਗਾਸਾਂ ਦੇ, ਜਿਹਨੂੰ ਬਾਣੀ ਨੇ ਕਿਹਾ ਪਤਾਲਾ ਪਤਾਲ, ਅਗਾਸਾ ਅਗਾਸ, ਓੜਕ ਥਕੇ ਭਾਲ ਕਹਿਣ ਇੱਕ ਵਾਤ, ਵੇਦ ਕਹਿਣ ਇੱਕ ਵਾਤ, ਸਹਿਸ ਅਠਾਰਾਂ ਕਹਿਣ ਕਤੇਬਾ, ਅਸਰੂ ਇੱਕ ਤਾਤ, ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ। ਇਹ ਉਹ ਪਤਾਲਾਂ ਦੀ ਗੱਲ ਹੋ ਰਹੀ ਹੈ, ਬਾਣੀ ਨੇ ਕਿਹਾ ਇਹ ਗੱਲ, ਤੇ ਅੱਜ ਸਾਇੰਸ ਇਸ ਗੱਲ ਨੂੰ ਮੰਨ ਰਹੀ ਹੈ। ਸਾਇੰਸ ਨੇ ਖੋਜਾਂ ਕੀਤੀਆਂ, ਸਾਇੰਸਦਾਨ ਵੱਡੇ ਵੱਡੇ ਇਹ ਚੀਜ਼ਾਂ ਤੋਂ ਸਿਲੰਡਰ ਹੋਏ ਕਿ ਇਹਦਾ ਜਿਹੜਾ ਬ੍ਰਹਿਮੰਡ ਆ ਇਹਦਾ ਕੋਈ ਅੰਤ ਨਹੀਂ ਪਾ ਸਕਦਾ, ਇਹ ਪਾਰਾਂ ਬਾਹਰ। ਤੇ ਗੁਰੂ ਪਾਤਸ਼ਾਹ ਜੀ ਨੇ ਇਹ ਚੀਜ਼ਾਂ ਪਹਿਲਾਂ ਹੀ ਆਪਾਂ ਨੂੰ ਬਾਣੀ ਦੇ ਵਿੱਚ ਲਿਖ ਕੇ ਦੱਸੀਆਂ ਹੋਈਆਂ। ਸਾਡੇ ਮਨੁੱਖੀ ਜੀਵਨ ਦੇ ਵਿੱਚ ਇਹੋ ਜਿਹੇ ਰਹੱਸ ਹਨ ਜਿਨ੍ਹਾਂ ਨੂੰ ਸਾਇੰਸ ਖੋਜ ਨਹੀਂ ਕਰ ਸਕਦੀ।
ਅਸੀਂ ਵੀ ਉਹਨਾਂ ਨੂੰ ਖੋਜ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਖੋਜ ਕੇ ਉਹਨਾਂ ਦਾ ਆਨੰਦ ਲੈ ਕੇ ਸ਼ਬਦਾਂ ਦੇ ਰਾਹੀਂ ਪ੍ਰਗਟ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਪ੍ਰਗਟ ਨਹੀਂ ਕਰ ਸਕਦੇ। ਪਰ ਜੋ ਕੋਈ ਭੌਤਿਕ ਪਦਾਰਥ ਆ, ਸਾਇੰਸ ਉਹਨਾਂ ਤੇ ਖੋਜ ਕਰਕੇ ਉਹਨਾਂ ਦੀਆਂ ਸ਼ਕਤੀਆਂ ਸਾਨੂੰ ਪ੍ਰਦਾਨ ਕਰਦੀ ਹੈ। ਜਿਵੇਂ ਜਦੋਂ ਆਪਾਂ ਜਿਹਦੇ ਸਾਡੇ ਜ਼ਿੰਦਗੀ ਦੇ ਵਿੱਚ ਐਸੇ ਰਹੱਸੇ ਹਨ, ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਉਹ ਰਹੱਸਿਆਂ ਨੂੰ ਇਸ ਤਰ੍ਹਾਂ ਲਿਖਿਆ, ਕਹਿੰਦੇ ਗੁੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੂਸੇ ਕਹਿ ਨਾ ਜਾਈ ਹੋ। ਫਿਰ ਭਗਤ ਕਬੀਰ ਜੀ ਕਹਿੰਦੇ ਆ, ਕਹੋ ਕਬੀਰ ਗੁੰਗੇ ਗੁੜ ਖਾਇਆ, ਪੂਸੇ ਤੇ ਕਿਆ ਕਹੀਏ। ਹੁਣ ਜਦੋਂ ਗੁੰਗੇ ਨੇ ਕੋਈ ਮਿੱਠੀ ਚੀਜ਼ ਖਾ ਲਈ, ਉਹਦਾ ਸਵਾਦ ਉਹ ਕੀ ਦੱਸੂਗਾ? ਸਾਡੀ ਜ਼ਿੰਦਗੀ ਦੇ ਕੁਝ ਇਹੋ ਜਿਹੇ ਰਹੱਸ ਆ ਜਿਨ੍ਹਾਂ ਨੂੰ ਅਸੀਂ ਉਹ ਸ਼ਕਤੀ ਦੀ ਚੇਤਨਾ ਦੇ ਨਾਲ ਅਸੀਂ ਉਹਨਾਂ ਨੂੰ ਫੀਲ ਤਾਂ ਕਰ ਸਕਦੇ ਹਾਂ, ਉਹਨਾਂ ਦਾ ਆਨੰਦ ਤਾਂ ਲੈ ਸਕਦੇ ਹਾਂ, ਪਰ ਵਿਖਿਆਨ ਨਹੀਂ ਕਰ ਸਕਦੇ। ਬਿਲਕੁਲ ਇਸੇ ਤਰ੍ਹਾਂ ਹੀ ਸਾਇੰਸ ਕਹਿੰਦੀ ਹੈ। ਹੁਣ ਜਦੋਂ ਬੰਦਾ ਬੰਦੇ ਦੀਆਂ ਜਿਹੜੀਆਂ ਮਾਨਸਿਕ ਪ੍ਰਵਿਰਤੀਆਂ ਹਨ, ਇਹਨਾਂ ਨੂੰ ਸਾਇੰਸ ਕਦੇ ਬਦਲ ਨਹੀਂ ਸਕਦੀ। ਮੰਨ ਲਓ ਕ੍ਰੋਧ ਆ, ਕ੍ਰੋਧ ਸਾਇੰਸ ਦਾ ਕੀ, ਕ੍ਰੋਧ ਦਾ ਸਾਇੰਸ ਇਲਾਜ ਨਹੀਂ ਕਰ ਸਕਦੀ। ਲਾਲਚ ਆ, ਉਹਦਾ ਇਲਾਜ ਨਹੀਂ ਕਰ ਸਕਦੀ। ਮੋਹ ਆ, ਸਾਇੰਸ ਫੇਲ ਆ ਇੱਥੇ ਆ ਕੇ ਬਿਲਕੁਲ। ਮੰਨ ਲਓ ਹੁਣ ਮੈਂ ਡਾਕਟਰ ਕੋਲੇ ਜਾਂਦਾ, ਡਾਕਟਰ ਮੇਰੀ ਅੱਖ ਦੇ ਵਿੱਚ ਕੋਈ ਜ਼ਖਮ ਹੋ ਗਿਆ, ਕੋਈ ਬਿਮਾਰੀ ਲੱਗ ਗਈ, ਮੇਰੀ ਅੱਖ ਦੀ ਦਵਾਈ ਉਹ ਦੇ ਸਕਦਾ, ਕਿਸੇ ਜ਼ਖਮ ਦੀ ਕੋਈ ਚੋਟ ਲੱਗੀ ਹੋਵੇ, ਉਹ ਸਾਇੰਸ ਆ ਉੱਥੋਂ ਤੱਕ ਉਹ ਦਵਾਈ ਦੇ। ਜੇ ਮੈਂ ਕਹਿੰਦਾ ਮੇਰੀਆਂ ਅੱਖਾਂ ਨੂੰ ਬੁਰਾ ਦੇਖਣ ਦੀ ਆਦਤ ਪੈ ਗਈ, ਮੇਰੇ ਕੰਨਾਂ ਨੂੰ ਬੁਰਾ ਸੁਣਨ ਦੀ ਆਦਤ ਪੈ ਗਈ, ਤੇ ਇਹਦੀ ਕੋਈ ਦਵਾਈ ਦੇ, ਇਹਦਾ ਕੋਈ ਇੰਜੈਕਸ਼ਨ ਦੇ, ਉੱਥੇ ਸਾਇੰਸ ਸਿਲੰਡਰ ਆ। ਇਹ ਸਿਰਫ ਇੱਕ ਧਰਮ ਹੀ ਸਾਨੂੰ ਬਦਲ ਸਕਦਾ, ਸਾਡੇ ਵਿਚਾਰ, ਸਾਡੇ ਸੁਣਨ ਦੇ ਵਿਚਾਰ, ਸਾਡਾ ਦੇਖਣ ਦਾ ਲਹਿਜਾ, ਇਹ ਧਰਮ ਹੀ ਬਦਲ ਸਕਦਾ। ਤਾਂ ਕਰਕੇ ਜਿਹੜਾ ਮਸ਼ਹੂਰ ਪ੍ਰਸਿੱਧ ਵਿਗਿਆਨੀ ਹੋਇਆ ਐਲਬਰਟ ਆਇਨਸਟਾਈਨ, ਉਹ ਕਹਿੰਦਾ ਕਿ ਧਰਮ ਤੋਂ ਬਿਨਾਂ ਸਾਇੰਸ ਲੰਗੜੀ ਹੈ, ਧਰਮ ਤੋਂ ਬਿਨਾਂ ਸਾਇੰਸ ਲੰਗੜੀ ਹੈ ਤੇ ਵਿਗਿਆਨ ਤੋਂ ਬਿਨਾਂ ਧਰਮ ਅੰਨ੍ਹਾ ਹੈ। ਇਕੱਲਾ ਵਿਗਿਆਨ ਵਿਨਾਸ਼ਕਾਰੀ ਹੋ ਸਕਦਾ ਹੈ, ਸੁਣਿਓ, ਇਕੱਲਾ ਵਿਗਿਆਨ ਵਿਨਾਸ਼ਕਾਰੀ ਹੋ ਸਕਦਾ ਹੈ ਤੇ ਇਕੱਲਾ ਧਰਮ ਨਿੱਜਵਾਦ ਹੋ ਸਕਦਾ ਹੈ। ਤਾਂ ਕਰਕੇ ਦੋਨਾਂ ਦਾ ਸੁਮੇਲ ਆ ਜ਼ਿੰਦਗੀ ਦੇ, ਦੋਨੇ ਹੋਣਾ ਬਹੁਤ ਜ਼ਰੂਰੀ ਹੈ। ਕਈ ਵਾਰੀ ਆਪਾਂ ਕਹਿ ਦਿੰਦੇ ਨਹੀਂ ਸਾਇੰਸ ਪੜ੍ਹੇ ਲਿਖੇ ਵੀ ਅਸੀਂ ਸਾਇੰਸ ਨੂੰ ਪੜ੍ਹਦੇ ਹਾਂ, ਅਸੀਂ ਸਾਇੰਸ ਤੋਂ ਬਿਨਾਂ ਧਰਮ ਨੂੰ ਨਹੀਂ ਮੰਨਦੇ, ਬਿਲਕੁਲ ਗਲਤ ਆ। ਧਰਮ ਉਸ ਨੂੰ ਨਹੀਂ ਮੰਨਿਆ ਜਾ ਸਕਦਾ ਜਿਹਦੇ ਕਰਮ ਪਖੰਡ ਆ। ਜਿਹੜਾ ਗੁਰੂ ਨਾਨਕ ਸਾਹਿਬ ਦੀ ਲਿਖੀ ਹੋਈ ਬਾਣੀ ਆ, ਉਹਦੇ ਪਿੱਛੇ ਅੱਜ ਵਿਗਿਆਨ ਚੱਲ ਰਿਹਾ, ਉਹਦੇ ਤੇ ਖੋਜਾਂ ਹੋ ਰਹੀਆਂ। ਜਦੋਂ ਆਪਾਂ ਬਿਗ ਬੈਂਗ ਦੀ ਗੱਲ ਕਰਦੇ ਨਾ, ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਬਹੁਤ ਪਹਿਲਾਂ ਇਹ ਚੀਜ਼ਾਂ ਲਿਖਤੀਆਂ ਸੀ ਵੀ ਕਿਸ ਤਰ੍ਹਾਂ ਹੋਇਆ। ਆਪਾਂ ਕਹਿੰਦੇ ਕੀਤਾ ਪਸਾਓ ਇੱਕ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਤੇ ਇਹੀ ਸਾਇੰਸ ਕਹਿੰਦੀ ਵੀ ਇੱਕ ਬਹੁਤ ਵੱਡਾ ਬਿਗ ਬੈਂਗ ਹੋਇਆ, ਉਸ ਤੋਂ ਬਾਅਦ ਲੱਖਾਂ ਦਰਿਆ ਬਣੇ ਆ। ਫਿਰ ਕਿਆ ਸਾਇੰਸ ਕਹਿੰਦੀ ਹੈ ਕਿ ਜਿਹੜਾ ਜੀਵਨ ਆ, ਜਿੱਥੋਂ ਜੀਵਨ ਦੀ ਸਟਾਰਟਿੰਗ ਹੁੰਦੀ ਹੈ, ਸਟਾਰਟਿੰਗ ਕਿੱਥੋਂ ਹੁੰਦੀ ਹੈ? ਕਹਿੰਦਾ ਪਾਣੀ ਦੇ ਵਿੱਚੋਂ ਸਭ ਤੋਂ ਪਹਿਲਾਂ ਪਾਣੀ ਦੇ ਵਿੱਚ ਜੀਵ ਪੈਦਾ ਹੁੰਦੇ, ਜਿੱਥੋਂ ਦੀ ਜੀਵਨ ਦੀ ਸਟਾਰਟ ਹੁੰਦੀ ਹੈ। ਤੇ ਮੇਰੇ ਪਾਤਸ਼ਾਹ ਜੀ ਨੇ ਤੇ ਇਹ ਗੱਲਾਂ ਬਹੁਤ ਪਹਿਲੇ ਕਹਿ ਦਿੱਤੀਆਂ। ਗੁਰੂ ਪਾਤਸ਼ਾਹ ਜੀ ਕਹਿੰਦੇ ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਧਿਰ ਭਵਨ ਸਾਜਿਆ, ਕਟ ਕਟ ਜੋਤ ਸਮੋਏ। ਗੁਰੂ ਨੇ ਪਾਤਸ਼ਾਹ ਨੇ ਪਹਿਲਾਂ ਕਹਿ ਤਾ ਨਾ ਵੀ ਜਿਹੜੀ ਇੱਕ ਕੁਦਰਤ ਆ ਸੱਚ, ਜਿਹੜੀ ਉਹ ਸ਼ਕਤੀ ਆ, ਉਹਦੇ ਤੋਂ ਇਹ ਹਵਾ ਬਣੀ ਆ। ਤੇ ਹਵਾ ਦੇ ਵਿੱਚ ਕੀ ਹੈ ਜੀ? ਪਵਨੇ ਤੇ ਜਲ ਹੋਏ, ਤੇ ਜਲ ਦੇ ਵਿੱਚ ਕਹਿੰਦਾ ਕੀ ਹੈ? ਧਿਰ ਭਵਨ ਸਾਜਿਆ। ਜਲ ਤੋਂ ਸਾਰਾ ਜੀਵਨ, ਤਾਂ ਹੀ ਤਾਂ ਬਾਣੀ ਚ ਕਿਹਾ ਪਾਣੀ ਜੀਉ ਹੈ, ਪਾਣੀ ਨੂੰ ਜੀਉ ਤਾਂ ਹੀ ਕਿਹਾ ਕਿਉਂਕਿ ਪਾਣੀ ਤੋਂ ਹੀ ਜੀਵਨ ਹੈ। ਤੇ ਸਾਇੰਸ ਨੇ ਵੀ ਇਹੀ ਗੱਲ ਮੰਨੀ ਹੈ, ਜਦੋਂ ਪਾਣੀ ਬਹੁਤ ਦਿਨ ਖੜਿਆ ਰਿਹਾ, ਕਹਿੰਦੇ ਜਦੋਂ ਇਹ ਦੁਨੀਆ ਬਣੀ ਹੈ, ਸਾਰੀ ਹੋਂਦ ਚ ਆਈ ਹੈ, ਸਾਇੰਸ ਦੀ ਭਾਸ਼ਾ ਕੀ ਕਹਿੰਦੀ ਆ, ਬਹੁਤ ਦਿਨ ਮੀਂਹ ਪਿਆ, ਬਹੁਤ ਬਾਰਿਸ਼ਾਂ ਹੋਈਆਂ, ਪਾਣੀ ਆਇਆ, ਤੇ ਉਸ ਤੋਂ ਬਾਅਦ ਉਹਦੇ ਵਿੱਚ ਜੀਵ ਪੈਦਾ ਹੋਏ ਤੇ ਜੀਵਨ ਦੀ ਸਟਾਰਟਿੰਗ ਹੁੰਦੀ ਹੈ। ਤੇ ਮੇਰੇ ਪਾਤਸ਼ਾਹ ਜੀ ਨੇ ਵੀ ਇਹ ਕਿਹਾ, ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ, ਵਨ ਤ੍ਰਿਨ ਤ੍ਰਿਪਨ ਪਾਣੀ, ਚਾਰ ਵੇਦ ਚਾਰੇ ਖਾਣੀ, ਖੰਡ ਦੀਪ ਸਭ ਲੋਆ, ਏਕ ਕਵਾਵੇ ਤੇ ਸਭ ਹੋਆ। ਉਹਦੇ ਹੁਕਮ ਦੇ ਨਾਲ ਸਭ ਕੁਝ ਹੋਇਆ। ਸਾਇੰਸ ਉਹ ਚੀਜ਼ਾਂ ਤੇ ਨਾਲ ਚੱਲ ਰਹੀ ਹੈ ਜਿਹੜੀਆਂ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਲਿਖੀਆਂ। ਸਾਡੇ ਜੀਵਨ ਦੇ ਵਿੱਚ ਸਾਇੰਸ ਸਾਡੇ ਕੋਈ ਸਰੀਰਕ ਤੌਰ ਤੇ, ਜਿਹੜੀ ਸਰੀਰਕ ਤੌਰ ਤੇ ਸਾਇੰਸ ਉੱਥੋਂ ਤੱਕ ਲਾਗੂ ਆ, ਜਿਵੇਂ ਕੋਈ ਬਿਮਾਰੀ ਲੱਗ ਗਈ ਉਹਦੀ ਇਲਾਜ ਕਰ ਸਕਦੀ, ਪਰ ਸਾਡੇ ਵਿਚਾਰ ਸਾਇੰਸ ਨਹੀਂ ਬਦਲ ਸਕਦੀ। ਕੋਈ ਜਾਤੀਵਾਦ ਹੈ, ਕੋਈ ਨਸਲਵਾਦ ਹੈ, ਕਿਸੇ ਨੂੰ ਮੋਹ ਹੈ, ਲਾਲਚ ਹੈ, ਕ੍ਰੋਧ ਹੈ, ਹੰਕਾਰ ਹੈ, ਸਾਇੰਸ ਇਹਨਾਂ ਚੀਜ਼ਾਂ ਦਾ ਇਲਾਜ ਨਹੀਂ ਕਰ ਸਕਦੀ। ਇਹ ਸਿਰਫ ਧਰਮ ਦਾ ਹੀ ਵਿਸ਼ਾ ਹੈ। ਹੁਣ ਮੰਨ ਲਓ ਸਾਇੰਸ ਕਹਿੰਦੀ ਵੀ ਜਦੋਂ ਭਰੂਣ ਆਂਡੇ ਦੇ ਵਿੱਚ ਬੱਚੇ ਦਾ ਸਰੀਰ ਬਣਦਾ ਹੈ, ਬੱਚੇ ਦਾ ਸਰੀਰ ਬਣਦਾ, ਤੇ ਆਪਾਂ ਨੂੰ ਪਤਾ ਕਿ ਕਾਰਬਨ ਡਾਈਆਕਸਾਈਡ ਆ ਉਹ ਹਾਨੀਕਾਰਕ ਆ, ਆਪਾਂ ਉਹਨੂੰ ਸਾਹ ਦੇ ਰਾਹੀਂ ਬਾਹਰ ਛੱਡਦੇ ਆ, ਤੇ ਮਲ ਮੂਤਰ ਵੀ ਸਾਡਾ ਸਰੀਰ ਤੋਂ ਖਾਰਜ ਹੁੰਦਾ ਹੈ, ਉਹ ਵੀ ਹਾਨੀਕਾਰਕ ਆ। ਪਰ ਸਾਇੰਸ ਕਹਿੰਦੀ ਕਮਾਲ ਦੀ ਗੱਲ ਇਹ ਆ ਵੀ ਜਿੱਥੇ ਬੱਚੇ ਦਾ ਸਰੀਰ ਬਣਦਾ ਨਾ, ਭਰੂਣ ਦੇ ਵਿੱਚ, ਅੰਡਕੋਸ਼ ਦੇ ਵਿੱਚ ਜਦੋਂ ਸਰੀਰ ਬਣਦਾ, ਉੱਥੇ ਉੱਥੇ ਕਾਰਬਨ ਡਾਈਆਕਸਾਈਡ ਵੀ ਹੈ ਤੇ ਮਲ ਮੂਤਰ ਵੀ ਹੈ, ਉਹਦੇ ਆਲੇ ਦੁਆਲੇ ਸਾਰਾ ਕੁਝ ਹੈ, ਪਰ ਫਿਰ ਵੀ ਉਹ ਜੀਵਤ ਰਹਿੰਦਾ ਬੱਚਾ। ਸਾਇੰਸ ਹੈਰਾਨ ਹੈ ਗੱਲਾਂ ਤੋਂ। ਫਿਰ ਸਾਇੰਸ ਨੇ ਦੂਸਰੀ ਗੱਲ ਨਾਲ ਹੀ ਕਿਹਾ, ਕਹਿੰਦਾ ਜਦੋਂ ਮਨੁੱਖ ਬੱਚੇ ਦਾ ਉਹ ਦਿਮਾਗ ਬਣਦਾ, ਉਸ ਦਿਮਾਗ ਦੇ ਵਿੱਚ ਇੱਕ ਅਰਬ ਸੈੱਲ ਆ, ਛੋਟੇ ਛੋਟੇ ਕਣ ਬਣੇ ਹੋਏ, ਸੈੱਲ ਬਣੇ ਹੋਏ ਆ। ਕਹਿੰਦੇ ਉਹ ਕਹਿੰਦੇ ਵੀ ਜਿਹੜੀ ਇਹ ਸੈੱਲ ਬਣੇ ਹੋਏ ਆ, ਏਡੀ ਵੱਡੀ ਕਾਰੀਗਰੀ ਕਰ ਦੇਣੀ ਨੇ, ਕਾਰਗਰੀ ਕਰਦੇ ਨੇ, ਉਹਦੇ ਵਿੱਚ ਨਿੱਕੇ ਨਿੱਕੇ ਨੇ ਸੈੱਲ ਬਣਾ ਦੇਣੇ, ਇੱਕ ਅਰਬ ਸੈੱਲ ਬਣ ਜਾਣੇ। ਕਹਿੰਦਾ ਇਹ ਕੋਈ ਦੇਵੀ ਸ਼ਕਤੀ ਦਾ ਹੀ ਹੁਕਮ ਹੋ ਸਕਦਾ ਹੈ, ਉੱਦਾਂ ਸਾਇੰਸ ਉੱਥੇ ਤੱਕ ਪਹੁੰਚਦੀ ਨਹੀਂ। ਉਹਨਾਂ ਨੇ ਕਿਹਾ ਕਿ ਉੱਥੇ ਇੱਕ ਦੇਵੀ ਸ਼ਕਤੀ ਹੀ ਇਹ ਕੰਮ ਕਰ ਸਕਦੀ। ਫਿਰ ਜਿੱਥੇ ਬੰਦੇ ਦੇ ਬੱਚੇ ਦੇ ਆਲੇ ਦੁਆਲੇ ਕਾਰਬਨ ਡਾਈਆਕਸਾਈਡ ਹੈ, ਮਲ ਮੂਤਰ ਹੈ, ਫਿਰ ਉਹਨੂੰ ਕੌਣ ਉੱਥੇ ਭੋਜਨ ਖਵਾਉਂਦਾ ਹੈ, ਕੌਣ ਉਹਦੇ ਤਾਈਂ ਪਹੁੰਚਾਉਂਦਾ ਹੈ? ਫਿਰ ਉੱਥੇ ਜਦੋਂ ਸਾਇੰਸ ਕਹਿੰਦੀ ਹੈ ਨਾ, ਉੱਥੇ ਕਹਿੰਦੀ ਦੇਵੀ ਕੋਈ ਸ਼ਕਤੀ ਹੈ, ਤੇ ਉਹਨੂੰ ਬਾਬੇ ਨਾਨਕ ਨੇ ਕਿਹਾ, ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਉਹ ਸਾਰਾ ਕੁਛ ਫਿਰ ਬਾਬੇ ਨਾਨਕ ਨੇ ਦੱਸਿਆ ਕਿ ਉਹ ਸਾਰਾ ਕੁਛ ਹੁਕਮ ਦੇ ਵਿੱਚ ਹੀ ਚੱਲਦਾ ਹੈ, ਹੁਕਮ ਤੋਂ ਬਿਨਾਂ ਕੁਛ ਵੀ ਨਹੀਂ ਹੈ। ਕਿਉਂਕਿ ਜਦੋਂ ਆਪਾਂ ਸਾਇੰਸ ਦੀ ਗੱਲ ਕਰਦੇ ਹਾਂ, ਸਾਇੰਸ ਸਾਨੂੰ ਉਹ ਚੀਜ਼ਾਂ ਜਿਹੜੀਆਂ ਭੌਤਿਕ ਪਦਾਰਥ ਆ ਉਹਨਾਂ ਤੇ ਖੋਜ ਕਰਕੇ ਦੱਸਦੀ ਹੈ। ਜਿਵੇਂ ਹੁਣ ਮੰਨ ਲਓ ਪਾਤਸ਼ਾਹ ਦੀ ਬਾਣੀ ਕਹਿੰਦੀ, ਸਗਲ ਬਨਸਪਤੀ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਈ, ਘਟ ਘਟ ਮਾਧੋ ਜੀਆ। ਇਹ ਸੁਰਤ ਜਾਂ ਜੋਤ ਕੇਵਲ ਮਨ ਨਾਲ ਹੀ ਪ੍ਰੀਤ ਕੀਤੀ ਜਾ ਸਕਦੀ ਹੈ। ਭੌਤਿਕ ਅੱਖਾਂ ਸਿਰਫ ਚੀਜ਼ਾਂ ਨੂੰ ਦੇਖ ਸਕਦੀਆਂ, ਉਹਨਾਂ ਨੂੰ ਜਿਹੜੀਆਂ ਭੌਤਿਕ ਚੀਜ਼ਾਂ ਬਣੀਆਂ ਅੱਖਾਂ ਉਹਨਾਂ ਨੂੰ ਸਿਰਫ ਦੇਖ ਸਕਦੀਆਂ ਜਿਹਦੇ ਅੰਦਰ ਰਹੱਸ ਹੈ। ਜਿਵੇਂ ਹੁਣ ਸਗਲ ਬਨਸਪਤੀ ਮੈਂ ਬਸੰਤਰ, ਇਹ ਸਾਨੂੰ ਹੁਣ ਕਿਸੇ ਲੱਕੜੀ 'ਚ ਅੱਗ ਦਿਖਦੀ ਨਹੀਂ ਹੈ। ਇਸ ਅੱਗ ਦੇਖਣ ਦੇ ਲਈ ਸਾਨੂੰ ਕੀ ਕਰਨਾ ਪੈਂਦਾ? ਸਾਇੰਸ ਦਾ ਫਾਰਮੂਲਾ ਉੱਤੇ ਲਾਉਣਾ ਪੈਂਦਾ, ਫੇਰ ਹੀ ਅੱਗ ਦਿਖਦੀ ਹੈ। ਇਸੇ ਤਰ੍ਹਾਂ ਜਦੋਂ ਹੁਣ ਮਨ ਦੇ ਅੰਦਰ ਸਾਡੇ ਕਿੰਨੇ ਰਹੱਸ ਆ, ਉਹਨਾਂ ਨੂੰ ਦੇਖਣ ਦੇ ਲਈ ਵੀ ਸਾਨੂੰ ਮਨ ਨੂੰ ਰਿੜਕਣਾ ਪੈਂਦਾ, ਉਹਦੀ ਚੇਤਨਾ ਕਰਨੀ ਪੈਂਦੀ ਉਸ ਸ਼ਕਤੀ ਦੀ। ਇਸੇ ਤਰ੍ਹਾਂ ਦੁੱਧ ਦੇ ਵਿੱਚ ਘਿਓ ਆ, ਘਿਓ ਨੂੰ ਦੇਖਣ ਦੇ ਲਈ ਦੁੱਧ ਨੂੰ ਰਿੜਕਣਾ ਪੈਂਦਾ ਨਾ। ਇਸੇ ਤਰ੍ਹਾਂ ਜਦੋਂ ਅਸੀਂ ਪ੍ਰਮਾਤਮਾ ਸ਼ਕਤੀ ਨੂੰ ਸਮਝਣ ਦੇ ਲਈ ਸਾਡੇ ਮਨ ਨੂੰ ਰਿੜਕਣਾ ਪੈਂਦਾ, ਸਾਨੂੰ ਉਹਦੀ ਚੇਤਨਾ ਚੇਤਨਤਾ ਕਰਨੀ ਪੈਂਦੀ ਹੈ, ਤਾਂ ਜਾ ਕੇ ਸਾਨੂੰ ਪਤਾ ਲੱਗਦਾ ਕਿ ਬਹੁਤ ਵੱਡੇ ਵੱਡੇ ਰਹੱਸ ਹੈ। ਯੂਨੀਵਰਸਿਟੀ ਆਫ ਬਰਕਲੇ ਦੇ ਪ੍ਰੋਫੈਸਰ ਡਾਕਟਰ ਫਿਟਜ਼ੌਫ ਕਾਪਰ ਕਹਿੰਦੇ ਹਨ ਕਿ ਕੁਆਂਟਮ ਥਿਉਰੀ ਦੇ ਨਿਯਮ ਕਿਸੇ ਚੇਤਨਤਾ ਤੋਂ ਮੰਨਣ ਤੋਂ ਬਿਨਾਂ ਅਧੂਰੇ ਹਨ। ਉਹ ਕਹਿੰਦਾ ਜੇ ਉਹ ਕਿਸੇ ਚੇਤਨਤਾ ਨੂੰ ਨਹੀਂ ਮੰਨਦੇ ਨਾ, ਜਿਹਨੂੰ ਆਪਾਂ ਕਿਹਾ ਵੀ ਸਿਮਰਨ ਕਰਨਾ, ਚੇਤਨਾ ਕਰਨਾ, ਤਾਂ ਉਹ ਅਧੂਰੇ ਹਨ। ਕੁਆਂਟਮ ਥਿਉਰੀ ਦੇ ਨਿਯਮ ਕਹਿੰਦੇ ਹਨ, ਉਹ ਫਿਰ ਅਧੂਰੇ ਹਨ। ਜਿਹਨੂੰ ਆਪਾਂ ਕਹਿੰਦੇ ਹਾਂ ਬਿਗ ਬੈਂਗ ਵੀ ਸਾਇੰਸ ਨੇ ਕਿਹਾ, ਗੁਰੂ ਪਾਤਸ਼ਾਹ ਜੀ ਨੇ ਵੀ ਕਿਹਾ ਵੀ ਇੱਥੇ ਬਹੁਤ ਘੁੱਪ ਹਨੇਰਾ ਸੀ, ਇਨਫਾਈਨਾਈਟ ਬੋਲਦੇ ਆ, ਸਾਇੰਸ ਬੋਲਦੀ ਹੈ ਇਨਫਾਈਨਾਈਟ। ਉਸ ਟਾਈਮ ਇੱਕ ਬਿੰਦੂ ਸੀ, ਇੱਕ ਬਿੰਦੂ, ਉਹਦੇ ਵਿੱਚ ਬਹੁਤ ਵੱਡਾ ਏਦਾਂ ਧਮਾਕਾ ਹੁੰਦਾ ਜਿਹਤੋਂ ਸਾਰੇ ਜੀਵਨ ਬਣਦੇ ਆ। ਤੇ ਪਾਤਸ਼ਾਹ ਨੇ ਬਾਣੀ ਚ ਇਹਨੂੰ ਪਤਾ ਕਿਵੇਂ ਕਿਹਾ? ਅਰਬਦ ਨਰਬਦ ਧੰਦੂਕਾਰਾ, ਧਰਨ ਨਾ ਗਗਨ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਏਂਦਾ। ਅਰਬਦ ਨਰਬਦ ਮਤਲਬ ਅਰਬਾਂ ਖਰਬਾਂ ਮਿਲੀਅਨ ਟ੍ਰਿਲੀਅਨ ਸਾਲ ਪਹਿਲਾਂ, ਬਹੁਤ ਸਮਾਂ ਪਹਿਲਾਂ ਕੁਛ ਵੀ ਨਹੀਂ ਸੀ, ਇੱਕ ਸਿਰਫ ਪਰਮਾਤਮਾ ਸਮਾਧੀ ਦੇ ਵਿੱਚ ਬੈਠਾ, ਉਹ ਇੱਕ ਸ਼ਕਤੀ ਸੀ ਜਿਹਨੂੰ ਅਸੀਂ ਪਰਮਾਤਮਾ ਕਹਿੰਦੇ।
ਉਸ ਟਾਈਮ ਕੁਛ ਵੀ ਨਹੀਂ, ਨਾ ਦਰਿਆ, ਨਾ ਪਾਣੀ, ਨਾ ਖੰਡ ਦੀ ਬਣਾ, ਨਾ ਕੋਈ ਜੀਵ, ਨਾ ਕੋਈ ਸੁੱਖ ਦੁੱਖ, ਕੁਛ ਵੀ ਨਹੀਂ ਸੀ। ਪਾਤਸ਼ਾਹ ਜੀ ਖੰਡ ਪਤਾਲ ਸਪਤ ਨਹੀਂ ਸਾਗਰ ਨਦੀ ਨਾ ਨੀਰ ਵਹਿੰਦਾ, ਕੁਛ ਵੀ ਨਹੀਂ ਸੀ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ ਅਵਰ ਨਾ ਦਿਸੇ, ਇੱਕੋ ਸੋਈ ਨਾਰ ਪੁਰਖ ਨਹੀਂ ਜਾਤ ਨਾ ਜਨਮ ਨਾ ਕੋ ਦੁੱਖ ਸੁੱਖ ਪਾਇੰਦਾ। ਬਿਲਕੁਲ ਧੁੰਦੂਕਾਰਾ ਸੀ, ਹਨੇਰਾ ਸੀ। ਉੱਥੇ ਉਹ ਜਿਹੜਾ ਬਿੰਦੂ ਇੱਕਦਮ ਇਕੱਠਾ ਹੁੰਦਾ, ਜਦੋਂ ਸਾਇੰਸ ਕਹਿੰਦੀ ਗੈਸਾਂ ਬਣਦੀਆਂ, ਗੈਸਾਂ ਦੇ ਨਾਲ ਬਹੁਤ ਵੱਡਾ ਧਮਾਕਾ ਹੁੰਦਾ, ਗੈਸ ਬਣਦੀ, ਫਿਰ ਸਾਰਾ ਕੁਝ ਪਸਾਰਾ ਹੁੰਦਾ। ਬਿਲਕੁਲ ਇਸੇ ਤਰ੍ਹਾਂ ਹੀ ਹੋਇਆ ਜਿਹਨੂੰ ਪਾਤਸ਼ਾਹ ਨੇ ਕਿਹਾ ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਧਰ ਪਵਨ ਸਾਜਿਆ, ਘਟ ਘਟ ਜੋਤ ਸਮੋਏ। ਮੈਂ ਤੁਹਾਨੂੰ ਇੱਕ ਗੱਲ ਹੋਰ ਕਰਦਾ ਜਾਵਾਂ ਕਿ ਬੇਸ਼ੱਕ ਅੱਜ ਅਸੀਂ ਬਹੁਤ ਪੜ੍ਹੇ ਲਿਖੇ ਗੱਲ ਹਾਂ, ਕਿਸੇ ਵੀ ਤੁਸੀਂ ਵਿਗਿਆਨੀ ਨੂੰ ਪੜ੍ਹ ਕੇ ਦੇਖਿਓ, ਉਹਨੇ ਲਾਸਟ ਤੇ ਗੱਲ ਹੀ ਕਹੀ ਹੈ ਵੀ ਨਹੀਂ, ਗਿਆਨ ਤੋਂ ਬਿਨਾਂ ਵਿਗਿਆਨ ਨਹੀਂ ਹੈ। ਬਹੁਤ ਸਾਰੀਆਂ ਕਿਤਾਬਾਂ ਇਸ ਚੀਜ਼ਾਂ ਤੇ ਬਣੀਆਂ ਹੋਈਆਂ ਪੜ੍ਹਨ ਦੇ ਲਈ। ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਪੜਤਾਲ ਕਰਦੇ ਹਾਂ, ਸੰਸਾਰ ਦੇ ਪ੍ਰਸਿੱਧ ਸਾਇੰਸਦਾਨ ਤਾਂ ਇਹ ਵੀ, ਆਇਨਸਟਾਈਨ ਤਾਂ ਇਹ ਵੀ ਆਖਦੇ ਹਨ ਕਿ ਸੰਸਾਰ ਦੇ ਵਿੱਚ ਸਾਇੰਸਦਾਨਾਂ ਵਿੱਚ ਅਜਿਹਾ ਮਨੁੱਖ ਲੱਭਣਾ ਹੀ ਮੁਸ਼ਕਲ ਹੈ ਜਿਸ ਦੇ ਮਨ ਵਿੱਚ ਆਤਮਿਕ ਆਤਮਿਕ ਵਿਚਾਰ ਨਾ ਹੋਵੇ, ਵੀ ਆਤਮਿਕ ਵਿਚਾਰ ਨਾ ਹੋਵੇ। ਜਦੋਂ ਆਪਾਂ ਇਸ ਦੀ ਗੱਲ ਕਰਦੇ ਹਾਂ, ਮੈਂ ਤੁਹਾਨੂੰ ਇੱਕ ਗੱਲ ਕਹਿ ਜਾਂ ਕਿ ਜਦੋਂ ਤੁਸੀਂ ਇਹ ਚੀਜ਼ਾਂ ਤੇ ਪੜ੍ਹਾਈ ਕਰੋਗੇ, ਉਹ ਸਿੱਖੋ, ਤੁਸੀਂ ਕਿਉਂ ਭੁੱਲੇ ਫਿਰਦੇ ਹੋ? ਗੁਰੂ ਨਾਨਕ ਸਾਹਿਬ ਸਾਨੂੰ ਬਹੁਤ ਵੱਡਾ ਗਿਆਨ ਦੇ ਗਏ। ਮੈਂ ਕਹਿੰਦਾ ਉਹ ਸਾਇੰਸ ਦਾ ਦਾਤਾ ਸੀ। ਇਕੱਲਾ ਆਪਾਂ ਐ ਨਾ ਕਹੀਏ ਕਿ ਸਾਡਾ ਗੁਰੂ ਸੀ ਪਲੱਸ। ਵੈਸੇ ਤਾਂ ਬਹੁਤ ਸਾਰਾ ਇਤਿਹਾਸਕਾਰਾਂ ਨੇ ਗੁਰੂ ਨਾਨਕ ਸਾਹਿਬ ਦੇ ਬਹੁਤ ਸਾਰੇ ਨਾਵਾਂ ਦੇ ਨਾਲ ਵਿਆਕਰਨ ਲਾਇਆ। ਉਹ ਗੁਰੂ ਨਾਨਕ ਸਾਹਿਬ ਇੱਕ ਸਾਇੰਸ ਦੇ ਵੀ ਦਾਤਾ ਹੈ। ਸਾਇੰਸ ਉਹਨਾਂ ਦੀਆਂ ਕਹੇ ਹੋਏ ਬਚਨਾਂ ਤੇ ਚੱਲ ਰਹੀ ਹੈ। ਸਾਇੰਸ ਉੱਥੋਂ ਅੱਗੇ ਨਹੀਂ ਜਾ ਰਹੀ ਜਿੱਥੋਂ ਤਾਈਂ ਗੁਰਬਾਣੀ ਦੇ ਵਿੱਚ ਬ੍ਰਹਮੰਡ ਪਤਾਲ ਲੱਖ ਅਗਾਸ ਆਗਾਸ ਲਿਖ ਕੇ ਉੱਥੋਂ ਤੱਕ ਕਦੇ ਪਹੁੰਚੀ ਨਹੀਂ, ਉਹ ਨਾ ਹੀ ਪਹੁੰਚ ਪਾਏਗੀ। ਬਹੁਤ ਸੂਖਮ ਕਣ ਇਹੋ ਜਿਹੇ ਸਾਇੰਸ ਉਹਨਾਂ ਦੇ ਬਣਾਏ ਹੋਏ ਪਦਾਰਥਾਂ ਤੇ ਖੋਜ ਕਰਕੇ ਸਾਨੂੰ ਦੱਸ ਰਹੀ ਹੈ। ਔਰ ਸਾਇੰਸ ਕੋਈ ਆਪਣੇ ਕੋਲ ਕੁਛ ਨਹੀਂ ਬਣਾ ਰਹੀ। ਸਾਇੰਸ ਕਦੇ ਵੀ ਆਪਣੇ ਕੋਲੋਂ ਕੁਛ ਨਹੀਂ ਬਣਾ ਕੇ ਦੱਸ ਸਕਦੀ, ਉਹ ਚੀਜ਼ਾਂ ਤੇ ਹੀ ਖੋਜ ਕਰਕੇ ਦੱਸ ਰਹੀ ਹੈ। ਤੁਹਾਡੇ ਅੱਗੇ ਇੱਕ ਮੈਂ ਬੇਨਤੀ ਕਰਾਂ ਕਿ ਗੁਰਬਾਣੀ ਨੂੰ ਪੜ੍ਹਦੇ ਤਾਂ ਵਿਚਾਰੋ। ਗੁਰਬਾਣੀ ਇੱਕ ਜੀਵਨ ਦਾ ਆਨੰਦ ਹੈ, ਇਹਦੇ ਨਾਲ ਆਨੰਦ ਲਓ। ਜਦੋਂ ਸਮਾਂ ਮਿਲਦਾ ਇਹਦੀ ਵਿਚਾਰ ਕਰੋ। ਭੁੱਲੜ ਸਿੱਖੋ ਉਹ ਬਾਬਿਆਂ ਦੇ ਕੋਲੇ ਜਾ ਜਾ ਕੇ, ਉਹਨਾਂ ਦੇ ਪੈਰਾਂ 'ਚ ਬੈਠ ਬੈਠ ਕੇ ਕਿਸੇ ਦੇ ਡੇਰਿਆਂ ਨੂੰ, ਹੱਟਾਂ ਨੂੰ ਕਾਮਯਾਬ ਨਾ ਕਰੋ। ਤੈਨੂੰ ਵੀ ਕੁਦਰਤ ਨੇ ਇੱਕ ਸਪੈਸ਼ਲ ਵਿਲੱਖਣ ਮਨੁੱਖ ਬਣਾਇਆ ਹੈ। ਤੁਸੀਂ ਵੀ ਆਪਣੇ ਅੰਦਰ, ਹਰ ਇੱਕ ਮਨੁੱਖ ਆਪਣੇ ਅੰਦਰ ਉਸ ਸ਼ਕਤੀ ਨੂੰ ਕਾਇਮ ਕਰ ਸਕਦਾ, ਕਿਉਂਕਿ ਬਾਬੇ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਨ। ਉਹ ਪ੍ਰਮਾਤਮਾ ਤੇਰੇ ਚ। ਹੁਣ ਜੇ ਆਪਾਂ ਮੱਛੀ ਨੂੰ ਕਹੀਏ ਵੀ ਤੂੰ ਪਾਣੀ ਦੀ ਖੋਜ ਕਰ, ਮੱਛੀ ਪਾਣੀ ਦੀ ਖੋਜ ਕੀ ਕਰੂਗੀ? ਤਾਂ ਪਾਣੀ ਦੇ ਵਿੱਚ ਤਾਂ ਰਹਿ ਰਹੀ ਹੈ, ਪਾਣੀ ਤੋਂ ਬਿਨਾਂ ਤਾਂ ਖਤਮ ਆ ਕੰਮ। ਹੁਣ ਜੇ ਬੰਦੇ ਨੂੰ ਅੱਜ ਡੇਰੇਦਾਰ ਕੀ ਦੱਸਦੇ ਰੱਬ ਨੂੰ ਲੱਭੋ, ਰੱਬ ਨੂੰ ਕਿੱਥੇ ਲੱਭਣਾ? ਰੱਬ ਸਾਡੇ 'ਚ ਮੌਜੂਦ ਆ, ਅਸੀਂ ਰੱਬ ਦੇ ਨਾਲ ਆ, ਰੱਬ ਹਮੇਸ਼ਾ ਸਾਡੇ ਨਾਲ।
ਰੱਬ ਨੂੰ ਲੱਭਣ ਦੀ ਲੋੜ ਨਹੀਂ, ਬੰਦਿਆ ਅੱਜ ਤੂੰ ਗਵਾਚਿਆ ਫਿਰਦਾ, ਤੂੰ ਆਪਣੇ ਆਪ ਨੂੰ ਲੱਭ, ਆਪਣੀ ਪੜਤਾਲ ਕਰ, ਤੂੰ ਆਇਆ ਕਾਹਦੇ ਲਈ ਹੈ, ਤੇਰਾ ਮੂਲ ਕੀ ਹੈ, ਤੇਰਾ ਮਕਸਦ ਹੈ ਕੀ ਹੈ। ਗੁਰਬਾਣੀ ਤੋਂ ਵੱਡਾ ਕੋਈ ਗਿਆਨ ਨਹੀਂ ਹੈ ਦੁਨੀਆ ਤੇ। ਚਾਹੇ ਕੋਈ ਭੁਲੱਕੜ ਮੰਨੇ ਚਾਹੇ ਨਾ ਮੰਨੇ, ਚਾਹੇ ਕੋਈ ਪੜ੍ਹਿਆ ਲਿਖਿਆ ਆਪਣੇ ਆਪ ਨੂੰ ਬਹੁਤ ਸਮਝਦਾ ਸਮਝੇ, ਪਰ ਗੁਰਬਾਣੀ ਤੋਂ ਵੱਡਾ ਕੋਈ ਗਿਆਨ ਨਹੀਂ ਹੈ। ਹੋ ਸਕਦਾ ਮੈਥੋਂ ਬੋਲਦੇ ਸਮੇਂ ਬਹੁਤ ਸਾਰੇ ਸ਼ਬਦ ਗਲਤ ਬੋਲੇ ਗਏ ਜਾਂ ਜਾਂ ਕਿਸੇ ਦੀ ਭਾਵਨਾ ਨੂੰ ਕੋਈ ਠੇਸ ਪਹੁੰਚ ਜੇ, ਮੈਂ ਉਹਦੇ ਲਈ ਮਾਫੀ ਚਾਹੁੰਦਾ, ਪਰ ਇਹ ਸੱਚ ਹੈ, ਗੁਰਬਾਣੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਗੁਰਬਾਣੀ ਨਾਲ ਜੁੜੋਗੇ, ਜੀਵਨ ਦੇ ਵਿੱਚ ਆਨੰਦ ਰਹੇਗਾ। ਹੋਈਆਂ ਗਲਤੀਆਂ ਤੋਂ ਖਿਮਾ ਦੀ ਜਾਚਕ ਹਾਂ। ਇੱਕ ਮੇਰੀ ਬੇਨਤੀ ਹੈ, ਚੈਨਲ ਨੂੰ subscribe ਜ਼ਰੂਰ ਕਰਨਾ। ਮੈਂ ਇਹ ਤੇ ਹੋਰ।